ਲੜਕੀ ਨੂੰ ਵਿਆਹ ਦਾ ਇੰਨਾ ਚੜ੍ਹਿਆ ਚਾਅ, ਮਾਸੂਮ ਭਤੀਜੀ ਦੇ ਥੱਪੜ ਮਾਰ ਕੇ ਸੁੱਟੀ ਪਰਾਂ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਘਰਾਂ ਵਿੱਚ ਜਦੋਂ ਕੋਈ ਕਾਰਜ ਹੁੰਦਾ ਹੈ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਏ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਲੜਕੀ ਕੋਲ ਬੈਠੀ ਛੋਟੀ ਜਿਹੀ ਮਾਸੂਮ ਬੱਚੀ ਦੇ ਥੱਪੜ ਮਾਰ ਕੇ ਉਸ ਨੂੰ ਪਰਾਂ ਸੁੱਟ ਦਿੰਦੀ ਹੈ। ਦਰਅਸਲ ਇਹ ਮਾਸੂਮ ਬੱਚੀ ਵਿਆਹ ਵਾਲੀ ਲੜਕੀ ਦੀ ਭਤੀਜੀ ਹੈ ਅਤੇ ਬੱਚੀ ਆਪਣੀ ਭੂਆ ਨਾਲ ਫੋਟੋ ਖਿਚਵਾਉਣ ਲਈ ਉਸ ਦੇ ਕੋਲ ਬੈਠ ਜਾਂਦੀ ਏ, ਪਰ ਬੱਚੀ ਬੈਠਣ ਲੱਗੇ ਉਸ ਦੇ ਲਹਿੰਗੇ ਤੇ ਬੈਠ ਜਾਂਦੀ ਹੈ। ਵਿਆਹ ਵਾਲੀ ਲੜਕੀ ਆਪਣੀ ਭਤੀਜੀ ਨੂੰ ਕਹਿੰਦੀ ਹੈ ਕਿ ਉੱਠ ਖੜ, ਤੂੰ ਮੇਰੇ ਲਹਿੰਗੇ ਤੇ ਬੈਠ ਗਈ ਏ, ਪਰ ਮਾਸੂਮ ਬੱਚੀ ਕਹਿੰਦੀ ਹੈ ਕਿ ਮੈਂ ਨਹੀਂ ਉੱਠਦੀ। ਤਾਂ ਵਿਆਹ ਵਾਲੀ ਲੜਕੀ ਨੂੰ ਗੁੱਸਾ ਚੜ੍ਹਦਾ ਹੈ ਅਤੇ ਆਪਣੀ ਮਾਸੂਮ ਭਤੀਜੀ ਦੇ ਥੱਪੜ ਮਾਰ ਕੇ ਉਸ ਨੂੰ ਪਰਾਂ ਸੁੱਟ ਦਿੰਦੀ ਹੈ, ਜਿਸ ਕਰਕੇ ਛੋਟੀ ਜਿਹੀ ਮਾਸੂਮ ਰੋਣ ਲੱਗ ਜਾਂਦੀ ਏ।
हाँ, इसका चढ़ी उतारा लिया कर।
रुक जा, lehenga छोड़, मेरे को बैठने ना आया। लहंगे पे बैठी, लहंगे पे बैठी।
ਸੋ ਕੀ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਮਾਸੂਮ ਬੱਚੇ ਨੂੰ ਮਾਰਨ ਦੀ ਬਜਾਏ ਪਿਆਰ ਨਾਲ ਸਮਝਾਇਆ ਜਾ ਸਕਦਾ ਸੀ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।